ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਆ ਕਿ ਹਰ ਆਮ ਤੇ ਖਾਸ ਨਾਗਰਿਕ ਜਿਹੜਾ ਇਸ ਵੀਡੀਓ ਨੂੰ ਸੁਣੇ ਜ਼ਰੂਰ। ਸੋ ਅੱਜ ਆਪਾਂ ਗੱਲ ਕਰਦੇ ਹਾਂ, ਸਰਪੰਚੀਆਂ ਤਾਂ ਚਲੀਆਂ ਗਈਆਂ ਦੋ ਦੋ ਕਰੋੜ ਤੱਕ, ਪੈਂਤੀ ਪੈਂਤੀ ਲੱਖ ਸਰਪੰਚੀਆਂ ਦੇ ਜਿਹੜੇ ਮੁੱਲ ਲੱਗ ਗਏ, ਲੀਡਰਾਂ ਨੇ ਵੀ ਘਰ ਭਰ ਲਏ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਹੈਰਾਨੀ ਇਸ ਗੱਲ ਦੀ ਆ ਵੀ ਕਿਸੇ ਪਿੰਡ ਦੀ ਪੰਚਾਇਤ ਨੇ ਇਹ ਗੱਲ ਕਹੀ ਵੀ ਤੁਸੀਂ ਸਾਨੂੰ ਸਰਪੰਚੀ ਦਿਓ, ਸਾਡੀ ਪੰਚਾਇਤ ਬਣਾਓ ਤੇ ਅਸੀਂ ਪਿੰਡ ਨੂੰ ਨਸ਼ਾ ਰਹਿਤ ਕਰਾਂਗੇ? ਕਿਸੇ ਬੰਦੇ ਨੇ ਇਹ ਗੱਲ ਕਹੀ? ਹੋ ਸਕਦਾ ਇੱਕ ਅੱਧੇ ਨੇ ਕਹੀ ਹੋਵੇ, ਮੈਂ ਨਾ ਦੇਖੀ ਹੋਵੇ, ਪਰ ਇਸ ਚੀਜ਼ ਦਾ ਦੁਖਾਂਤ ਆ ਬਹੁਤ ਵੱਡਾ। ਅੱਜ ਬਠਿੰਡਾ ਦੇ ਵਿੱਚ ਜਿੱਥੇ ਅੱਗੇ ਮੇਰੇ ਨੌਜਵਾਨ ਵੀਰ ਨਸ਼ੇ ਦੀ ਡਰੱਗ ਓਵਰਡੋਜ਼ ਦੇ ਨਾਲ ਮਰ ਰਹੇ ਸੀ, ਅੱਜ ਇੱਕ ਧੀ ਗਈ ਫੇਰ। ਯਾਦ ਹੋਊਗਾ ਤੁਹਾਨੂੰ, ਇੱਕ ਗੁਰਦੁਆਰਾ ਸਾਹਿਬ ਦੇ ਬਾਥਰੂਮਾਂ ਦੇ ਵਿੱਚੋਂ ਇੱਕ ਲੜਕੀ ਦੀ ਲਾਸ਼ ਮਿਲੀ ਸੀ ਡਰੱਗ ਓਵਰਡੋਜ਼ ਦੇ ਨਾਲ। ਉਦੋਂ ਬੜੀ ਸਨਸਨੀ ਫੈਲੀ ਸੀ। ਬੇਸ਼ੱਕ ਇਹ ਨਵੀਂ ਗੱਲ ਨਹੀਂ, ਚੰਡੀਗੜ੍ਹ ਵਾਲੀ ਸਾਈਡ ਨੂੰ ਜਿੰਨੀਆਂ ਕੁੜੀਆਂ ਪੜ੍ਹਨ ਜਾਂਦੀਆਂ, ਕਲੱਬਾਂ ਦੇ ਵਿੱਚ ਸ਼ਰੇਆਮ ਸਮੋਕਿੰਗ ਹੁੰਦੀ ਆ, ਸ਼ਰੇਆਮ ਨਸ਼ੇ ਕਰ ਰਹੀਆਂ। ਪਰ ਜਦੋਂ ਗੱਲ ਆਉਂਦੀ ਸੀ ਸਾਡੇ ਪਿੰਡਾਂ ਵੱਲ ਦੀ, ਸਾਡੇ ਸ਼ਹਿਰਾਂ ਦੀ ਗੱਲ ਆਉਂਦੀ ਸੀ, ਤਾਂ ਅਸੀਂ ਬੜੇ ਮਾਣ ਨਾਲ ਇੱਕ ਚੀਜ਼ ਕਹਿੰਦੇ ਸੀ ਕਿ ਸਾਡੇ ਧੀਆਂ ਜਿਹੜੀਆਂ ਉਹ ਕਦੇ ਵੀ ਇਹਨਾਂ ਰਾਹਾਂ 'ਤੇ ਨਹੀਂ ਤੁਰ ਸਕਦੀਆਂ। ਪਰ ਅੱਜ ਹੈਰਾਨ ਕਰ ਦੇਣ ਵਾਲੀ ਖਬਰ ਆ ਜਿਹੜੀ ਸਾਡੇ ਸਾਹਮਣੇ ਆਈ ਬਠਿੰਡਾ ਤੋਂ ਕਿ ਇੱਕ ਬੱਚੀ ਡਰੱਗ ਓਵਰਡੋਜ਼ ਦੇ ਨਾਲ ਇਸ ਦੁਨੀਆ ਤੋਂ ਚਲੀ ਗਈ ਹੈ। ਸੋ ਇੰਨਾ ਬੋਲਬਾਲਾ ਇਲੈਕਸ਼ਨ ਦੇ ਵਿੱਚ ਹੋਵੇ, ਵੱਡਾ ਟੁੱਕੀਆਂ ਤੱਕ ਆ ਜਾਓ, ਇੱਕ ਦੂਜੇ ਨੂੰ ਆਹਮੋ ਸਾਹਮਣੇ ਗੋਲੀਆਂ ਦਾਗ ਦੋ, ਇੱਟਾਂ ਰੋੜੇ ਚੱਲਦੇ ਹੋਣ, ਡਾਂਗਾਂ ਚੱਲਦੀਆਂ ਹੋਣ, ਪਿੰਡਾਂ ਦੇ ਵਿੱਚ ਪੰਚਾਇਤਾਂ ਬੋਲੀਆਂ ਲਾਉਂਦੀਆਂ ਹੋਣ ਕਿ ਹਾਂ ਮੈਨੂੰ ਸਰਪੰਚ ਬਣਾਓ, ਮੈਂ ਦਸ ਲੱਖ ਦੇਊਂਗਾ, ਮੈਨੂੰ ਸਰਪੰਚ ਬਣਾਓ, ਮੈਂ ਪੰਜਾਹ ਲੱਖ ਦੇਊਂਗਾ, ਅਤੇ ਸੀ ਐਮ ਮਾਨ ਸਾਹਿਬ ਇਹ ਗੱਲ ਕਹਿੰਦਾ ਹੋਵੇ ਕਿ ਹਾਂ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਬਣੂਗੀ ਉਹਨਾਂ ਨੂੰ ਮੈਂ ਇਨਾਮ ਵਜੋਂ ਪੰਜ ਲੱਖ ਰੁਪਈਆ ਦੇਊਂਗਾ। ਕੀ ਜਾਂ ਸੀ ਐਮ ਨੇ ਜਾਂ ਸਾਡੇ ਪਿੰਡਾਂ ਦੇ ਵਿੱਚ ਸਰਪੰਚੀ ਦੇ ਚਾਹਵਾਨ ਲੋਕਾਂ ਨੇ ਜਾਂ ਪਿੰਡਾਂ ਦੇ ਲੋਕਾਂ ਨੇ ਇਹ ਮੰਗ ਰੱਖੀ ਹੋਵੇ ਕਿ ਹਾਂ ਸਾਡਾ ਪਿੰਡ ਨਸ਼ਾ ਰਹਿਤ ਹੋ ਜੇ, ਸਾਡਾ ਸ਼ਹਿਰ ਨਸ਼ਾ ਰਹਿਤ ਹੋ ਜੇ, ਅਸੀਂ ਉਹਨਾਂ ਆਗੂਆਂ ਨੂੰ ਅੱਗੇ ਲਾਉਣਾ ਚਾਹਾਂਗੇ। ਪਰ ਅਫਸੋਸ ਕਿ ਲੋਕ ਆ ਜਿਹੜੇ ਉਹ ਨਿਰਾਸ਼ ਹੋ ਚੁੱਕੇ ਆ, ਕਿਉਂਕਿ ਲੋਕਾਂ ਨੂੰ ਪਤਾ ਕਿ ਜੇ ਆਮ ਸ਼੍ਰੋਮਣੀ ਅਕਾਲੀ ਦਲ ਆਈ ਸੀ ਤਾਂ ਚਿੱਟੇ ਦੇ ਉੱਤੇ ਆਈ ਸੀ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਜੇ ਕੈਪਟਨ ਸਾਹਿਬ ਆਏ ਸੀ, ਗੁਟਕਾ ਸਾਹਿਬ ਚੱਕ ਕੇ ਕਸਮ ਖਾਧੀ ਸੀ, ਤਾਂ ਨਸ਼ੇ ਦੇ ਮੁੱਦੇ 'ਤੇ ਖਾਧੀ ਸੀ ਕਿ ਇੱਕ ਹਫ਼ਤੇ ਦੇ ਚੌਂ ਹਫ਼ਤਿਆਂ ਦੇ ਵਿੱਚ ਜਿਹੜਾ ਮੈਂ ਨਸ਼ਾ ਜਿਹੜਾ ਇਹ ਪੰਜਾਬ ਦੇ ਵਿੱਚੋਂ ਜੜ੍ਹ ਤੋਂ ਖਤਮ ਕਰ ਦੂੰਗਾ। ਜੜ੍ਹ ਤੋਂ ਤਾਂ ਨਹੀਂ ਖਤਮ ਕਰ ਕਰਦਾ ਜਾ ਸਕਿਆ। ਅਕਾਲੀ ਦਲ ਮੌਕੇ ਗਲੀ ਦੇ ਇੱਕ ਘਰ ਦੇ ਵਿੱਚ ਵਿਕਦਾ ਸੀ, ਕਾਂਗਰਸ ਆਈ ਪੂਰੇ ਮੁਹੱਲੇ ਦੇ ਵਿੱਚ ਵਿਕਣ ਲੱਗ ਗਿਆ, ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤਾਂ ਸ਼ਰੇਆਮ ਵਿਕਦਾ।
ਮਹੀਨੇ ਭਰੇ ਜਾਂਦੇ ਆ, ਬੜਾ ਕੁਛ ਕੀਤਾ ਜਾਂਦਾ। ਸੋ ਜੇ ਗੱਲ ਕਰੀਏ ਇੱਥੇ ਆਪਾਂ ਕਿ ਜੀ ਫਿਰੋਜ਼ਪੁਰ ਜਿਹੜਾ ਸਿਟੀ ਥਾਣਾ, ਸਿਟੀ ਥਾਣੇ ਦੇ ਗੰਦੀ ਮੰਡੀ ਆ ਜਿਹੜੀ, ਉਸ ਮੰਡੀ ਦੇ ਵਿੱਚੋਂ ਤੁਹਾਨੂੰ ਸਬਜ਼ੀ ਲੈਣ ਲੱਗਿਆਂ ਤਾਂ ਟਾਈਮ ਲੱਗੂਗਾ, ਸਬਜ਼ੀ ਹਜੇ ਤੁਹਾਡੀ ਜੋਖਣ ਲੱਗਿਆਂ ਟਾਈਮ ਲੱਗੂਗਾ, ਪਰ ਚਿੱਟਾ ਉਸ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਜੂਗਾ। ਇਹ ਹਾਲਾਤ ਨੇ ਫਿਰੋਜ਼ਪੁਰ ਸ਼ਹਿਰ ਦੇ, ਉਸ ਮੰਡੀ ਦੇ। ਥਾਣਾ ਸਿਟੀ ਕੋਲ ਹੋਵੇ ਤੇ ਜੇ ਕਿਸੇ ਵੱਲੋਂ ਗੱਲ ਕੀਤੀ ਜਾਵੇ ਅਫਸਰਸ਼ਾਹੀ ਨਾਲ ਤੇ ਅਫਸਰ ਇਹ ਗੱਲ ਕਹਿ ਕੇ ਪੱਲਾ ਝਾੜਦੇ ਨਜ਼ਰ ਆਉਣ ਕਿ ਇਕੱਲੇ ਅਸੀਂ ਕੁਛ ਨਹੀਂ ਕਰ ਸਕਦੇ। ਕੀ ਆਈ ਜੀ, ਡੀ ਆਈ ਜੀ ਸਾਹਿਬ ਜੀ ਦੇ ਧਿਆਨ ਦੇ ਵਿੱਚ ਨਹੀਂ? ਕੀ ਐਸ ਐਸ ਪੀ ਮੈਡਮ ਦੇ ਧਿਆਨ ਦੇ ਵਿੱਚ ਨਹੀਂ ਕਿ ਫਿਰੋਜ਼ਪੁਰ ਦੇ ਵਿੱਚ ਕੀ ਹੋ ਰਿਹਾ? ਪ੍ਰੈਗਾ ਦੇ ਉੱਤੇ ਪਾਬੰਦੀ ਲਾਈ ਗਈ ਫਿਰੋਜ਼ਪੁਰ ਦੇ ਵਿੱਚ, ਤਿੰਨ ਚਾਰ ਦਿਨ ਪ੍ਰੈਗਾ ਵਰਗੇ ਨਹੀਂ ਮਿਲੇ ਤਾਂ ਉਹਨਾਂ ਕੰਪਨੀਆਂ ਵੱਲੋਂ ਡੀਲ ਕੀਤੀ ਗਈ ਤੇ ਬਾਅਦ ਦੇ ਵਿੱਚ ਉਹੀ ਸ਼ਰੇਆਮ ਜਿਹੜੇ ਫੇਰ ਚੱਲਣ ਲੱਗ ਪਏ। ਕਿਹਦੀ ਸ਼ਹਿ ਥੱਲੇ, ਕਿਹਦੇ ਨੱਕ ਥੱਲੇ ਹੋ ਰਿਹਾ? ਸੋ ਇਹ ਹਾਲਾਤ ਨੇ ਮੇਰੇ ਪੰਜਾਬ ਦੇ। ਅਸਲੀ ਮੁੱਦਿਆਂ ਨੂੰ ਛੂਵੋ, ਪੰਚੀਆਂ ਸਰਪੰਚੀਆਂ ਲੈਣੀਆਂ, ਅਸਲੀ ਮੁੱਦੇ ਚੱਕੋ। ਇਹ ਕਹੋ ਕਿ ਅਸੀਂ ਇਹਨਾਂ ਗੰਦਗੀਆਂ ਨੂੰ ਸਾਫ਼ ਕਰਨਾ, ਚਾਹੇ ਕਿਸੇ ਦਾ ਭੈਣ ਆ, ਚਾਹੇ ਭਰਾ, ਕੋਈ ਵੀ ਆ, ਇਹਨਾਂ ਚੀਜ਼ਾਂ ਨੂੰ ਸਾਫ਼ ਕਰਨ ਲਈ ਹੋ, ਨਾ ਕਿ ਜੇ ਕੋਈ ਭੈਣ ਉੱਠਦੀ ਆ ਉਹਦੇ ਖਿਲਾਫ ਦੂਜੇ ਪਾਸੇ ਸਪੋਰਟਾਂ ਕਰਨ ਵਾਲੇ ਹੋ, ਉਹਨਾਂ ਦੇ ਪਰਿਵਾਰਾਂ 'ਚ ਪਾੜਕ ਪਾਉਣ ਵਾਲੇ ਨਾ ਬਣੋ। ਇਹਨਾਂ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰੋ ਜੇ ਕਰ ਸਕਦੇ ਹੋ। ਸਾਡੇ ਸਕੂਲਾਂ ਤੱਕ ਨਸ਼ੇ ਵੜ ਗਏ ਨੇ। ਸਕੂਲਾਂ ਦੇ ਪਿਛਲੇ ਦਿਨੀ ਸੈਮੀਨਾਰ ਹੋਏ ਆ। ਸਕੂਲਾਂ ਦੇ ਬੱਚੇ ਜਿਹੜੇ ਕਦੇ ਟੀਚਰ ਤੋਂ ਡਰਦੇ ਹੁੰਦੇ ਸੀ, ਉਹ ਟੀਚਰਾਂ ਨੂੰ ਡਰਾਉਣ ਲੱਗ ਗਏ ਨੇ। ਇਹ ਹਾਲਾਤ ਆ ਮੇਰੇ ਪੰਜਾਬ ਦੇ। ਤੇ ਹਾਲਾਤ ਦੇਣ ਕਿਹਦੀ ਆ? ਸਾਡੀ ਰਾਜਨੀਤੀ ਦੀ। ਦੇਣ ਕਿਹਦੀ ਆ? ਸਾਡੇ ਪਿੰਡਾਂ 'ਚ ਜਿਹੜੇ ਚਮਚੇ ਬੈਠੇ ਆ ਉਹਨਾਂ ਦੀ। ਸ਼ਰਮ ਕਰੋ ਕੁਛ, ਅਸਲੀ ਮੁੱਦਿਆਂ ਨੂੰ ਛੂਵੋ। ਅਸਲੀ ਮੁੱਦੇ ਕੀ ਆ ਤੁਹਾਡੇ? ਕੀ ਅਸੀਂ ਆਪਦਾ ਇਤਿਹਾਸ ਦੱਸਾਂਗੇ? ਕੀ ਅਸੀਂ ਕਵਾਂਗੇ ਅਸੀਂ ਉਹ ਪੰਜਾਬੀ ਹਾਂ ਜਿਨ੍ਹਾਂ ਦੀਆਂ ਧੀਆਂ ਵੀ ਨਸ਼ਿਆਂ 'ਚ ਗੁੱਟ ਹੋ ਕੇ ਮਰਨੀਆਂ ਸ਼ੁਰੂ ਹੋ ਗਈਆਂ, ਪੁੱਤ ਤਾਂ ਜਾ ਰਹੇ ਸੀ ਸਾਡੇ, ਪਰ ਨਹੀਂ, ਅਸੀਂ ਸਰਪੰਚੀਆਂ ਦੇ ਮੁੱਲ ਲਾਉਂਦੇ ਹਾਂ ਤੇ ਬੜਾ ਅਸੀਂ ਚੌੜਾ ਸੀਨਾ ਕਰਕੇ ਕਹਿੰਦੇ ਪੈਂਤੀ ਲੱਖ 'ਚ ਸਰਪੰਚੀ, ਬੜਾ ਚੌੜਾ ਸੀਨਾ ਕਰਕੇ ਅਸੀਂ ਪੋਸਟ ਪਾਉਂਦੇ ਹਾਂ ਤੇ ਉਹ ਜੇ ਵਾਇਰਲ ਕਰਨ ਵਾਲੇ ਦੋ ਕਰੋੜ 'ਚ ਸਰਪੰਚੀ, ਦਸ ਦਸ ਲੱਖ 'ਚ ਸਰਪੰਚੀ। ਕਿਸੇ ਨੇ ਇਹ ਗੱਲ ਕਹੀ ਕਿ ਮੈਂ ਆਪਦੇ ਪਿੰਡ 'ਚ ਦਸ ਲੱਖ ਰੁਪਈਆ ਲਾਊਂਗਾ, ਪਿੰਡ ਦੇ ਜਿੰਨੇ ਨੌਜਵਾਨ ਨਸ਼ਾ ਕਰਦੇ ਉਹਨਾਂ ਦਾ ਨਸ਼ਾ ਛਡਾਊਂਗਾ ਤੇ ਪਿੰਡ 'ਚ ਦੁਬਾਰਾ ਨਸ਼ਾ ਨਹੀਂ ਵੜਨ ਦੇਊਂਗਾ, ਮੇਰੀ ਪੰਚਾਇਤ ਆ ਜਿਹੜੀ ਤਤਪਰ ਰਹੂਗੀ ਪੰਚਾਇਤ ਦੇ ਬੰਦੇ ਹੀ ਉਹ ਬਣਾਓ ਜਿਹੜੇ ਗਟਸ ਵਾਲੇ ਹੋਣ, ਜਿਨ੍ਹਾਂ ਤੋਂ ਚਾਰ ਨਸ਼ੇ ਵਾਲੇ ਵੀ ਡਰਨ। ਪਰ ਨਹੀਂ, ਸਾਡੀਆਂ ਪੰਚਾਇਤਾਂ ਉਹ ਬਣ ਰਹੀਆਂ ਜਿਹੜੇ ਚਿੱਟੇ ਵੇਚ ਰਹੇ ਨੇ। ਸਾਡੇ ਸਿਰਮੌਰ ਉਹ ਲੋਕ ਹੋ ਰਹੇ ਨੇ ਜਿਹੜੇ ਸਾਡੇ ਤੇ ਭਾਰੂ ਪੈ ਰਹੇ ਨੇ, ਤੇ ਅਸੀਂ ਆਪਦੇ ਆਪ ਨੂੰ ਬੜੇ ਗਟਸ ਵਾਲੇ ਮੰਨਦੇ ਹਾਂ। ਬੇਸ਼ੱਕ ਮੇਰਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਵਾਹ ਵਾਸਤਾ ਨਹੀਂ, ਕੋਈ ਬਣੇ ਕੋਈ ਨਾ ਬਣੇ। ਮੈਂ ਤਾਂ ਇੱਕ ਸਿਧਾਂਤ ਤੇ ਚੱਲੀ ਵੀ ਹਾਂ, ਪਰਮਾਤਮਾ ਨੇ ਸਾਨੂੰ ਕਾਹਦੇ ਲਈ ਭੇਜਿਆ ਇਸ ਦੁਨੀਆ ਤੇ? ਕੁਛ ਚੰਗਾ ਕਰਕੇ ਜਾ ਸਕਦੇ ਹੋ ਤਾਂ ਕਰੋ। ਲੋਕਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਕਿਉਂਕਿ ਲੋਕਾਂ ਨੇ ਤੁਹਾਨੂੰ ਚੰਗਾ ਨਹੀਂ ਕਹਿਣਾ ਹੁੰਦਾ। ਚੰਗਾ ਉਦੋਂ ਹੀ ਕਹਿੰਦੇ ਆ ਜਦੋਂ ਤੁਸੀਂ ਮਰ ਜਾਂਦੇ ਆ, ਫਿਰ ਤੁਹਾਡੀਆਂ ਹਾਰ ਤੇ ਫੋਟੋ ਫੋਟੋਆਂ ਦੇ ਹਾਰ ਬਹੁਤ ਪੈ ਜਾਂਦੇ ਆ, ਤੁਹਾਡੀਆਂ ਫੋਟੋ ਪੁਰਾਣੀ ਤੋਂ ਪੁਰਾਣੀ ਚੱਕ ਕੇ ਵਾਇਰਲ ਕਰਦੇ ਆ। ਜਿਉਂਦੇ ਜੀ ਚੰਗੇ ਬੰਦਿਆਂ ਦੀ ਕਦਰ ਨਹੀਂ ਕੋਈ ਵੀ ਕਰਦਾ। ਬੇਸ਼ੱਕ ਮੈਂ ਰਾਜਨੀਤੀ ਤੋਂ ਇੱਕ ਪਾਸੇ ਆ, ਪਰ ਦੁੱਖ ਆਉਂਦਾ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ। ਦੁੱਖ ਆਉਂਦਾ ਜਦੋਂ ਸ਼ਾਂਤਮਈ ਮਾਹੌਲ ਦੇ ਵਿੱਚ ਲੋਕ ਆਪਣੇ ਨਿੱਜੀ ਰੁਝੇਵਿਆਂ ਲਈ, ਕੰਮ ਕਾਜਾਂ ਲਈ ਜਾਂਦੇ ਆ ਤੇ ਰਾਹ 'ਚ ਕੀ ਪਤਾ ਲੱਗਦਾ ਕਿ ਦੋ ਗੁੱਟਾਂ ਵਿਚਾਲੇ ਲੜਾਈ ਹੁੰਦੀ ਆ, ਫਾਇਰਿੰਗ ਹੁੰਦੀ ਆ, ਹਨੱਕੇ ਕੋਈ ਹੋਰ ਹੀ ਮਾਰੇ ਜਾਂਦੇ ਆ, ਹਨੱਕੇ ਸਿਰ ਹੋਰਾਂ ਦੇ ਫੱਟ ਜਾਂਦੇ ਆ। ਰਾਜਨੀਤੀ ਕਰਨੀ ਆ ਸਾਫ਼ ਸੁਥਰੀ ਚੰਗੇ ਕਿਰਦਾਰ ਦੀ ਕਰੋ, ਕਿ ਤੁਸੀਂ ਰਾਜਨੀਤੀ ਕਰੋ ਤਾਂ ਕਈ ਪੁਸ਼ਤਾਂ ਯਾਦ ਰੱਖਣ ਵੀ ਹਾਂ ਕੋਈ ਐਮ ਐਲ ਏ ਆਇਆ ਸੀ, ਕੋਈ ਵਿਧਾਇਕ ਆਇਆ ਸੀ, ਜਾਂ ਕੋਈ ਪਿੰਡ ਦਾ ਸਰਪੰਚ ਬਣਿਆ ਸੀ ਜਿਹਨੇ ਪਿੰਡ ਦੀ ਨੁਹਾਰ ਬਦਲ ਕੇ ਰੱਖਤੀ, ਕੋਈ ਪਿੰਡ ਦਾ ਮੈਂਬਰ ਸੀ ਗੜਸ ਵਾਲਾ ਜਿਹਨੇ ਆਪਦੇ ਪਿੰਡ 'ਚ ਗਲਤ ਨਹੀਂ ਹੋਣ ਦਿੱਤਾ। ਪਰ ਅੱਜ ਹਾਲਾਤ ਕੀ ਆ? ਭਾਂਡਾ ਖੋਟਾ ਆਪਦਾ, ਬਾਣੀਏ ਨੂੰ ਕੀ ਦੋਸ਼? ਮਾੜੇ ਸਾਡੇ ਆਪਦੇ, ਅਸੀਂ ਲੀਡਰਾਂ ਨੂੰ ਦੋਸ਼ ਕੀ ਦੇਈਏ? ਸ਼ੁਰੂ ਤਾਂ ਗਰਾਊਂਡ ਲੈਵਲ ਤੋਂ ਹੋਈ ਆ। ਜੇ ਲੀਡਰਾਂ ਨੇ ਡਿਮਾਂਡਾਂ ਰੱਖੀਆਂ ਸੀ, ਜੇ ਪਿੰਡ ਹੀ ਅੜ ਜਾਂਦੇ ਵੀ ਭਾਈ ਇਹ ਸਾਡੀ ਭਾਈਚਾਰਕ ਸਾਂਝ ਆ, ਸਾਡੇ ਪਿੰਡਾਂ ਦੀਆਂ ਸਰਪੰਚੀਆਂ, ਅਸੀਂ ਵੇਖਣਾ ਸਾਡਾ ਭਲਾ ਸਾਡੇ ਪਿੰਡ ਦਾ ਕਾਹਦੇ 'ਚ ਆ। ਪਰ ਨਹੀਂ, ਇਹ ਚੀਜ਼ਾਂ ਨਹੀਂ ਕੀਤੀਆਂ। ਧੱਕੇ ਪਹਿਲਾਂ ਤੋਂ ਹੁੰਦੇ ਆ ਰਹੇ ਤੇ ਹੁਣ ਵੀ ਹੁੰਦੇ ਆ, ਤੇ ਗਾਂਹ ਨੂੰ ਇਹਨਾਂ ਧੱਕਿਆਂ ਦੇ ਵਧਣੇ ਆ, ਘਟਣੇ ਨਹੀਂ। ਮੈਨੂੰ ਨਹੀਂ ਲੱਗਦਾ ਵੀ ਕੁਛ ਇਹਨਾਂ 'ਚੋਂ ਘਟੂਗਾ ਜਾਂ ਹਟੂਗਾ। ਇਹ ਚੀਜ਼ਾਂ ਸ਼ਰੇਆਮ ਚੱਲਦੀਆਂ ਆਈਆਂ ਤੇ ਚੱਲਦੀਆਂ ਰਹਿਣੀਆਂ ਨੇ। ਪਰ ਗੱਲ ਇਹ ਆ, ਕਮ ਸੇ ਕਮ ਅੱਜ ਪੰਜਾਬ ਨੂੰ ਜੇ ਘੁਣ ਵਾਂਗੂ ਕੋਈ ਬਿਮਾਰੀ ਲੱਗ ਚੁੱਕੀ ਆ ਤਾਂ ਉਹ ਨਸ਼ੇ ਦੀ ਆ। ਜੇ ਪੰਜਾਬ ਅੱਜ ਕਿਸੇ ਚੀਜ਼ ਦੀ ਗ੍ਰਿਫਤ 'ਚ ਆ ਤਾਂ ਉਹ ਨਸ਼ੇ 'ਚ ਆ। ਡਿਵੈਲਪਮੈਂਟ ਕਿੱਥੋਂ ਹੋਊਗੀ? ਇੱਕ ਘਰ ਦੇ ਵਿੱਚ ਇੱਕ ਜੀ ਕਮਾਉਣ ਵਾਲਾ, ਤਿੰਨ ਪੁੱਤ ਨਸ਼ਾ ਕਰਨ ਵਾਲੇ ਆ, ਕੀ ਕਰੂਗਾ ਉਹ ਪਿਓ?
ਜਾਂ ਇੱਕ ਔਰਤ ਕਮਾਉਣ ਵਾਲੀ ਆ, ਤਿੰਨ ਜੀ ਉਹਦੇ ਘਰ ਦੇ ਵਿੱਚ ਨਸ਼ੇੜੀਏ ਬੈਠੇ, ਕੀ ਕਰੂਗੀ ਉਹ ਔਰਤ? ਆ ਮੇਰੇ ਨੇੜੇ ਪਿੰਡ ਦੀ ਘਟਨਾ। ਪਹਿਲਾਂ ਪਿਓ ਨਸ਼ਾ ਕਰਕੇ ਮਰ ਗਿਆ, ਤਿੰਨ ਪੁੱਤ ਸੀ, ਰੁਲ ਖੁਲ ਕੇ ਉਹਨੇ ਵਿਚਾਰੀ ਨੇ ਕਿਰਾਇਆਂ ਤੇ ਰਹਿ ਕੇ ਪੁੱਤ ਪਾਲੇ। ਉਹਨੇ ਕਿਹਾ ਚੱਲ ਸੁੱਖ ਦਾ ਸਾਹ ਵੇਖੂ, ਤਿੰਨੇ ਨਸ਼ੇ ਤੇ ਲੱਗ ਗਏ। ਕੀ ਕਰੂਗੀ ਉਹ? ਉਹਨੇ ਜਵਾਨੀ ਵੀ ਗਾਲ ਲਈ ਤੇ ਬੁਢੇਪਾ ਵੀ ਉਹਦਾ ਦੁੱਖਾਂ 'ਚ ਲੰਘ ਗਿਆ। ਤਿੰਨੇ ਵਾਰੋ ਵਾਰੀ ਕੁੱਟਦੇ ਆ ਉਹਨੂੰ। ਕਿਸੇ ਪੰਚਾਇਤ ਨੇ ਲਈ ਸਾਰ ਉਹਨਾਂ ਲੋਕਾਂ ਦੀ? ਨਹੀਂ। ਮੈਨੂੰ ਤਾਂ ਲੱਗਦਾ ਸਰਪੰਚੀਆਂ ਮਜ਼ਾਕ ਬਣਾ ਕੇ ਰੱਖਤੀਆਂ। ਲੋਕਤੰਤਰ ਦਾ ਸਭ ਤੋਂ ਵੱਡਾ ਘਾਣ ਤੇ ਮਜ਼ਾਕ ਉਡਾ ਕੇ ਰੱਖਤਾ। ਆਪਦੀ ਮਰਜ਼ੀ ਨਾਲ ਪਿੰਡ ਦੇ ਵਿੱਚ ਸਰਪੰਚ ਬਣਾ ਜੋ, ਨਾ ਪਿੰਡ ਦੀ ਕੋਈ ਮੌਜੂਦਗੀ, ਨਾ ਪਿੰਡ ਦੇ ਕਿਸੇ ਬੰਦੇ ਨੂੰ ਪੁੱਛਣਾ ਨਾ ਦੱਸਣਾ। ਇਹ ਹਾਲਾਤ ਨੇ ਮੇਰੇ ਪੰਜਾਬ ਦੇ। ਉੱਠਿਆ ਆਪ ਤੋਂ ਨਾ ਜਾਵੇ, ਫਿੱਟੇ ਮੂੰਹ ਗੋਡਿਆਂ ਨੂੰ ਨਹੀਂ ਕਹੀਦਾ। ਪਹਿਲਾਂ ਆਪ ਦੇਖੋ ਕਿ ਕੀ ਹੋ ਰਿਹਾ, ਕਿਵੇਂ ਹੋ ਰਿਹਾ ਪੰਜਾਬ ਦੇ ਵਿੱਚ। ਪਰ ਮੈਨੂੰ ਉਸ ਧੀ ਦੀ ਮੌਤ ਦਾ ਬਹੁਤ ਦੁੱਖ ਆ। ਹੁਣ ਕਈਆਂ ਨੇ ਸਵਾਲ ਚੱਕਣੇ ਉਹਦੇ ਮਾਂ ਪਿਓ ਦੀ ਪਰਵਰਿਸ਼ ਤੇ। ਕਾਂ ਗਿਆਰੀ ਬੀਜੀ ਦੀ ਨਹੀਂ ਉਗਦੀ ਆ, ਕੋਈ ਮਾਂ ਪਿਓ ਨਹੀਂ ਚਾਹੁੰਦਾ ਉਹਦੀ ਔਲਾਦ ਮਾੜੀ ਨਿਕਲੇ। ਕਈਆਂ ਨੇ ਉਹਦੀ ਸੁਸਾਇਟੀ ਤੇ ਚੱਕਣੇ ਆ। ਹਰ ਇੱਕ ਮਾਂ ਬਾਪ ਚਾਹੁੰਦਾ ਕਿ ਉਹਦਾ ਬੱਚਾ ਪੜ੍ਹੇ ਲਿਖੇ, ਅੱਗੇ ਵਧੇ, ਪਰ ਮਾਪੇ ਕਿਹੜਾ ਵਿਚਾਰੇ ਪਿੱਛੇ ਜਾ ਕੇ ਵੇਖਦੇ ਆ। ਇਹਦੇ ਮੈਂ ਮਾਪਿਆਂ ਨੂੰ ਵੀ ਕਹਿੰਦੀ ਹਾਂ, ਇੱਕ ਧਿਆਨ ਦਿਆ ਕਰੋ, ਤੁਹਾਡਾ ਧੀ ਪੁੱਤ ਬਾਹਰ ਜਾਂਦਾ, ਦੇਰ ਰਾਤ ਨੂੰ ਆਉਂਦਾ, ਬੋਲਣ ਦੇ ਵਿੱਚ ਉਹਦੇ ਸ਼ਬਦਾਂ ਦੇ ਵਿੱਚ ਤੁਹਾਨੂੰ ਕੋਈ ਉੱਨੀ ਇੱਕੀ ਦਾ ਫਰਕ ਲੱਗਦਾ, ਤੁਸੀਂ ਆਪਦੇ ਬੱਚੇ ਦੀ ਨਿਗਰਾਨੀ ਰੱਖੋ। ਕਿਸੇ ਲੀਡਰ ਨੇ ਤੁਹਾਡੇ ਬੱਚੇ ਨਹੀਂ ਬਚਾਉਣੇ, ਕਿਸੇ ਪੰਚ ਸਰਪੰਚ ਨੇ ਨਹੀਂ ਬਚਾਉਣੇ। ਬਹੁਤ ਘੱਟ ਪਿੰਡਾਂ ਦੇ ਹੋਣਗੇ ਜਿਹੜੇ ਸੋਚਦੇ ਹੋਣਗੇ ਕਿ ਮੇਰਾ ਪਿੰਡ ਆ ਜਿਹੜਾ ਇਹਦਾ ਨਾਂ ਸੁਨਹਿਰੀ ਅੱਖਰਾਂ 'ਚ ਆਵੇ। ਮੈਨੂੰ ਤਾਂ ਹੈਰਾਨੀ ਆ, ਕੰਟਰੋਵਰਸੀ ਵਾਲੇ ਪਾਸੇ ਆਈ ਜਾਂਦੇ ਆ। ਇੱਕ ਨੇ ਮਾੜਾ ਕਰਤਾ, ਦੂਜੇ ਨੇ ਕਿਹਾ ਨਹੀਂ, ਜੇ ਇਹਨੇ ਇੱਕੀ ਪਾਈ ਤਾਂ ਮੈਂ ਇਕੱਤੀ ਪਾਉਣੀ ਆ, ਜੇ ਇਕੱਤੀ ਪਾਈ ਤਾਂ ਮੈਂ ਇਕਤਾਲੀ ਪਾਉਣੀ ਆ। ਕਿਸੇ ਨੇ ਇਹ ਸੋਚਿਆ ਕਿ ਵੀ ਅਸੀਂ ਅਮਨ ਸ਼ਾਂਤੀ ਵੀ ਬਣਾਉਣੀ ਆ? ਕੀ ਕਰਨ ਉਹ ਮੁਲਾਜ਼ਮ ਤੁਹਾਨੂੰ, ਜਿਨ੍ਹਾਂ ਨੇ ਪੜ੍ਹ ਪੜ੍ਹ ਕੇ ਜ਼ਿੰਦਗੀਆਂ ਗਾਲਤੀਆਂ, ਟੈਸਟ ਕਲੀਅਰ ਕੀਤੇ, ਕਿੰਨੀਆਂ ਔਕੜਾਂ ਥਾਣੀ ਉਹ ਅਫਸਰ ਲੰਘੇ, ਫੇਰ ਕਿਤੇ ਜਾ ਕੇ ਉਹ ਅਫਸਰੀ ਦੀ ਕੁਰਸੀ ਤੇ ਬੈਠੇ। ਤੇ ਜਿਨ੍ਹਾਂ ਨੂੰ ਤੁਸੀਂ ਹੱਥਾਂ ਹੱਥਾਂ ਦੀਆਂ ਕਠਪੁਤਲੀਆਂ ਬਣਾਈ ਫਿਰਦੇ ਹੋ ਸਾਰੇ। ਜਿਹਦੀ ਸਰਕਾਰ ਹੁੰਦੀ ਉਸੇ ਦਾ ਡੰਡਾ ਉਹਨਾਂ ਅਫਸਰਾਂ ਤੇ ਕਾਇਮ ਹੁੰਦਾ। ਮੇ ਮੇਰਾ ਨਿੱਜੀ ਮੰਨਣਾ ਕਿ ਜੇਕਰ ਅਫਸਰਾਂ ਨੂੰ ਚੌਵੀ ਘੰਟੇ ਛੋਟ ਦਿੱਤੀ ਜਾਵੇ ਨਾ, ਤੇ ਕ੍ਰਾਈਮ ਦਾ ਖਾਤਮਾ ਹੋ ਸਕਦਾ। ਜੇਕਰ ਅਫਸਰਾਂ ਨੂੰ ਛੋਟ ਦਿੱਤੀ ਜਾਵੇ ਚੌਵੀ ਘੰਟੇ, ਨਸ਼ੇ ਦਾ ਖਾਤਮਾ ਹੋ ਸਕਦਾ। ਬਹੁਤ ਸਾਰੇ ਅਫਸਰ ਇੱਦਾਂ ਦੇ ਜਿਨ੍ਹਾਂ ਨੂੰ ਮਿਲੇ, ਜਿਨ੍ਹਾਂ ਨੂੰ ਕਿਹਾ, ਉਹ ਕਹਿੰਦੇ ਭੈਣ ਜੀ ਕੀ ਕਰੀਏ, ਬੰਦਾ ਮਗਰੋਂ ਚੱਕ ਕੇ ਲਿਆਉਂਦੇ ਆ, ਪਹਿਲਾਂ ਸਾਨੂੰ ਫੋਨ ਆ ਜਾਂਦੇ ਆ, ਤੇਰੀ ਜੁਰਤ ਕਿਵੇਂ ਪਈ ਆ, ਬੰਦਾ ਸਾਡੀ ਪਾਰਟੀ ਦਾ ਸੀ।
ਅਫਸਰਾਂ ਦਾ ਵੀ ਮਜ਼ਾਕ ਬਣਾ ਕੇ ਰੱਖਤਾ। ਮੈਨੂੰ ਐਂ ਲੱਗਦਾ ਵੀ ਹੋ ਸਕਦਾ ਇੰਨਾ ਦੁੱਖ, ਸਾਡੇ ਬੱਚੇ ਬਾਹਰ ਕਿਉਂ ਜਾ ਰਹੇ ਆ? ਉਹ ਇਸੇ ਕਰਕੇ ਜਾ ਰਹੇ। ਉਹ ਕਿਉਂ ਨਹੀਂ ਇੱਥੇ ਨੌਕਰੀ ਕਰਨਾ ਪਸੰਦ ਕਰਦੇ? ਉਹਨਾਂ ਨੂੰ ਪਤਾ ਸਾਨੂੰ ਇਹਨਾਂ ਦੇ ਨੌਕਰ ਬਣ ਕੇ ਰਹਿਣਾ ਪਊਗਾ, ਅਸੀਂ ਆਪਦੀ ਮਰਜ਼ੀ ਨਾਲ ਆਪਦੀ ਕਲਮ ਨਹੀਂ ਚਲਾ ਸਕਦੇ। ਸੋ ਇਹ ਹਾਲਾਤ ਆ ਮੇਰੇ ਪੰਜਾਬ ਦੇ। ਅੱਜ ਅਫਸਰਸ਼ਾਹੀ ਨੂੰ ਸਭ ਤੋਂ ਵੱਡਾ ਧੱਕਾ ਲੱਗਦਾ। ਇੱਕ ਕਹਿੰਦਾ ਤੂੰ ਐਂ ਕਰਨਾ, ਮੇਰੀ ਸਰਕਾਰ ਆ, ਤੇਰੀ ਡਿਊਟੀ ਇੱਥੇ ਇੱਥੇ ਖੜ੍ਹ। ਇੱਕ ਹੁਣ S S P S S P rank ਦਾ ਆਫੀਸਰ ਆ ਤੇ ਉਹਨੂੰ ਇੱਕ ਵਿਧਾਇਕ ਉੱਠ ਕੇ ਕਹੇ, ਤੇਰੀ ਜ਼ਿੰਮੇਵਾਰੀ ਇੱਥੇ ਖੜ੍ਹ, ਮੈਂ ਕਾਗਜ਼ ਭਰਨੇ, ਦੂਜੇ ਬੰਦੇ ਦੇ ਭਰਨ ਨਹੀਂ ਦੇਣੇ। ਦੂਜੇ ਪਾਸੇ ਵਾਲਾ ਬੰਦਾ ਕਵੇ, ਹਾਂ ਤੇਰੀ ਸ਼ਹਿ ਤੇ ਇਹ ਕੁਛ ਹੋਇਆ। ਉਹ ਤਾਂ ਵਿਚਾਰੇ ਅਫਸਰ ਆ, ਉਹਨਾਂ ਦੇ ਤਾਂ ਗਲੇ ਦੇ ਵਿੱਚ ਹੱਡੀ ਬਣ ਗਏ ਆ ਤੁਸੀਂ ਲੋਕ। ਨਾ ਉਹ ਤੁਹਾਨੂੰ ਗਾਂਹ ਲੰਘਾ ਸਕਦੇ ਆ, ਨਾ ਬਾਹਰ ਕੱਢ ਸਕਦੇ। ਜੇ ਬਾਹਰ ਕੱਢਦੇ ਹੋ ਤਾਂ ਵੀ ਮਰਦੇ, ਜੇ ਗਾਂਹ ਲੰਘਾਉਂਦੇ ਹੋ ਤਾਂ ਵੀ ਮਰਦੇ ਆ। ਰੱਬ ਦਾ ਵਾਸਤਾ, ਸਾਡੇ ਕਿਸੇ ਨੇ ਪੰਜਾਬ ਪੁਲਿਸ 'ਚ ਭਰਤੀ ਨਹੀਂ ਹੋਣਾ ਜੇ ਪੰਜਾਬ ਪੁਲਿਸ ਦਾ ਅਸੀਂ ਆਹ ਹਾਲ ਕਰਨ ਲੱਗ ਗਏ। ਇਹ ਲੋਕਾਂ ਦੀ ਸੁਰੱਖਿਆ ਵਾਸਤੇ ਆ, ਇਹ ਤਾਨਾਸ਼ਾਹੀ ਰਾਜ ਨੂੰ ਬੜਾਵਾ ਦੇਣ ਲਈ ਨਹੀਂ। ਇਹ ਕੋਈ ਤੁਹਾਡੀਆਂ ਜੇਬਾਂ 'ਚੋਂ ਨਿਕਲ ਕੇ ਅਫਸਰ ਨਹੀਂ ਬਣੇ, ਇਹ ਲੋਕਾਂ ਨੇ ਪੜ੍ਹਾਈ ਕੀਤੀ ਆ, ਮਗਜ ਖਪਾਏ ਆ, ਫਿਰ ਇਹ ਜਾ ਕੇ ਕਿਤੇ ਅਹੁਦਿਆਂ 'ਤੇ ਬੈਠੇ ਆ। ਸਰਕਾਰਾਂ, ਤੁਸੀਂ ਆਪ ਸਿਆਣੇ ਹੋ, ਸਮਝਦਾਰ ਹੋ, ਸਾਡੇ ਵਰਗਿਆਂ ਨੂੰ ਤਾਂ ਵੀਡੀਓ ਪਾਉਣ ਦੀ ਲੋੜ ਹੀ ਨਾ ਪਵੇ। ਤੁਸੀਂ ਸਮਝਦਾਰ ਹੋ, ਆਪ ਸਿਆਣੇ ਹੋ ਵੀ ਸਰਕਾਰਾਂ ਪੰਜਾਂ ਸਾਲਾਂ ਬਾਅਦ ਬਦਲ ਜਾਂਦੀਆਂ। ਵੈਲ ਐਜੂਕੇਟਡ ਬਹੁਤ ਘੱਟ ਲੀਡਰ ਹੋਣਗੇ, ਅੰਡਰ ਮੈਟ੍ਰਿਕ ਹੋਣਗੇ ਵਿੱਚੋਂ, ਜਾਂ ਵੱਧ ਤੋਂ ਵੱਧ ਪਲੱਸ ਟੂ ਕੀਤੀ ਵਾਲੇ ਹੋਣਗੇ, ਤੇ ਤੁਸੀਂ ਪੰਜ ਸਾਲ ਬਾਅਦ ਬਦਲ ਜਾਣਾ ਹੁੰਦਾ ਭਰਾਵੋ। ਤੇ ਇਹਨਾਂ ਨੇ ਘੱਟੋ ਘੱਟ ਇਕਾਹਠ ਬਾਹਠ ਸਾਲ ਤੱਕ ਆਪਦੀ ਨੌਕਰੀ ਕਰਨੀ ਆ। ਇੰਨੇ ਵੀ ਇਹਨਾਂ ਨੂੰ ਤੰਗ ਨਾ ਕਰਿਓ ਕਿ ਤੁਹਾਡੇ ਵੱਲ ਮੂੰਹ ਨਾ ਕਰਨ। ਤੇ ਪੁਲਿਸ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦੀ ਹਾਂ ਕਿ ਜਿੱਥੇ ਵੀ ਤੁਹਾਨੂੰ ਕੋਈ ਨਸ਼ੇ ਵਾਲਾ ਨੌਜਵਾਨ ਦੀਂਹਦਾ ਵੋਟਾਂ ਦੇ ਇਲੈਕਸ਼ਨ ਦੇ ਵਿੱਚ, ਕਾਗਜ਼ ਭਰਨ ਦੇ ਵਿੱਚ, ਸਿੱਟ ਲਓ। ਤੁਸੀਂ ਮਿਹਨਤਾਂ ਕਰਕੇ ਨੌਕਰੀਆਂ ਲਈਆਂ, ਤੁਹਾਡੀ ਵਰਦੀ ਦੀ ਪਾਵਰ ਆ ਕੋਈ, ਤੁਸੀਂ ਆਪਦੀ ਵਰਦੀ ਦੀ ਪਾਵਰ 'ਤੇ ਰਹੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ। ਧੰਨਵਾਦ। ਮੈਂ ਤਾਂ ਬਹੁਤ ਆਪਦਾ ਦਿਮਾਗ ਖਪਾਉਂਦੀ ਹਾਂ, ਪਰ ਪੁੱਠੇ ਸਿੱਧੇ ਕਮੈਂਟ ਕਰਨ ਵਾਲੇ ਤਾਂ ਬਹੁਤ ਆ ਜਾਣਗੇ, ਪਰ ਸਹੀ ਸਮਝਣ ਵਾਲਾ ਨਹੀਂ ਕੋਈ ਆਉਂਦਾ। ਧੰਨਵਾਦ।